ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਤਾਂ ਬਈ ਫਟਾਫਟ ਜਾਨਵਰ ਛੱਡ ਦਈਏ, ਫਿਰ ਤੁਹਾਨੂੰ ਸਰਪ੍ਰਾਈਜ਼ ਦੇਣਾ ਬਈ। ਆਪਣੀ ਮੁਰਗੀ ਨੇ ਬੱਚੇ ਕੱਢ ਲਏ, ਜਿਹਦੇ ਥੱਲੇ ਆਪਾਂ ਮੋਜੇ ਮੁਰਗੇ ਦੇ ਆਂਡੇ ਧਰੇ ਸੀ। ਆਪਣੀ ਮੁਰਗੀ ਉੱਥੇ ਆ ਬਈ, ਬੱਚੇ ਦਿਖਾਉਣੇ ਤੁਹਾਨੂੰ। ਮੋਜੇ ਮੁਰਗੇ ਦੇ ਬੱਚੇ ਨਿਕਲੇ ਆਏ ਬਈ। ਪਹਿਲਾਂ ਆਪਾਂ ਜਾਨਵਰ ਛੱਡ ਦਈਏ। ਪਹਿਲਾਂ ਆਪਾਂ ਛੱਡਾਂਗੇ ਟਰਕੀ। ਆਹ ਬਾਹਲਾ ਰੌਲਾ ਪਾਈ ਜਾਂਦੇ ਨੇ। ਆ ਜਾਓ ਵੀ, ਬਲੈਕ ਐਂਡ ਵਾਈਟ ਜੋੜਾ ਟਰਕੀਆਂ ਦਾ। ਚਲੋ ਵੀ, ਆ ਚੂਚੇ ਬਾਅਦ ਚੋਂ ਛੱਡਾਂਗੇ, ਪਹਿਲਾਂ ਅਸੀਲ ਛੱਡ ਦਈਏ। ਆ ਜਾਓ ਵੀ, ਭੱਜਿਓ ਭੱਜ ਕੇ, ਛੇਤੀ ਛੇਤੀ, ਗੇਟ ਬੰਦ ਹੋਣ ਵਾਲਾ। ਭੱਜਿਓ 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 ਭੱਜਿਓ, ਭੱਜ ਕੇ ਭੱਜ ਕੇ ਭੱਜ ਕੇ। ਚਲੋ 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 ਚਲੋ। ਆ ਛੱਡ ਦਈਏ। ਘੋੜੀ ਵੀ ਆਪਣੀ ਆਉਣ ਵਾਲੀ ਆ ਬਸ। ਆ ਜਾਓ ਵੀ, ਭੱਜਿਓ, ਆ ਜਾਓ ਵੀ, ਭੱਜਿਓ ਸਾਰੇ। ਆ ਆ ਆ ਉੱਡਿਆਓ ਛਕੋ। ਅੱਜ ਤੋਂ ਬਾਅਦ ਜਿਹੜਾ ਵੀ ਜਾਨਵਰ ਆਪਣੇ ਘਰ ਮੂਹਰ ਦੀ ਟੱਪੂ ਬਈ, ਆਹ ਟੱਬ ਦੇ ਵਿੱਚੋਂ ਠੰਡਾ ਪਾਣੀ ਪੀ ਕੇ ਟੱਪੂ। ਆਹ ਬੰਨਤਾ ਟੱਬ ਪੈਪ ਦੇ ਨਾਲ ਬਈ, ਨਾਲ ਰੱਖਤਾ ਇੱਕ ਕੂੰਡਾ ਪਾਣੀ ਵਾਲਾ। ਗਰਮੀ ਬਹੁਤ ਆ ਬਈ, ਤਾਂ ਬਈ ਜ਼ਰੂਰੀ ਆ ਜਿਹੜਾ ਵੀ ਜਾਨਵਰ ਇੱਥੋਂ ਟੱਪੂ, ਕੁੱਤਾ, ਬਿੱਲਾ, ਗਾਂ, ਬੱਛਾ, ਆਪਣੇ ਘਰ ਮੂਹਰ ਦੀ ਆਪਦੀ ਪਿਆਸ ਮਿਟਾ ਕੇ ਜਾਊਗਾ। ਆਜੋ ਵੀ, ਕਬੂਤਰਾਂ ਵਾਲਾ ਜਾਲ ਚੁਕਾਉਂਦੇ ਆਪਾਂ, ਫਿਰ ਘੋੜੀ ਦਾ ਸੈਟਅਪ ਬਣਾਵਾਂਗੇ। ਇਹ ਤਾਂ ਆਰਾਮ ਨਾਲ ਹੀ ਜਾਊ ਇਹਦੇ ਵਿੱਚ। ਇੱਥੋਂ ਉਹ ਨਹੀਂ ਆਉਣੇ ਹੈਗੇ, ਉਹ ਛਾਤਰੀ ਵਾਲੇ। ਉਹ ਦੇਖੀ ਉਹ। ਲਓ ਵੀ, ਟਰਾਲੀ ਲਾਥੀ ਅੰਦਰ, ਸਾਰੀ ਟਰਾਲੀ ਵੜ ਗਈ। ਆਹ ਕਿਵੇਂ ਲੈ ਕੇ ਜਾਊ? ਉਹ ਤਾਂ ਬੈੱਡ ਵਾਲੀ ਸੀ। ਤਾਂ ਮਿੱਤਰੋ ਬਈ ਸੈਟਿੰਗ ਨਹੀਂ ਆਈ, ਟਰੈਕਟਰ ਬਾਹਰ ਕੱਢ ਲਿਆ ਤੇ ਬਈ ਜਾਲ ਵੱਡਾ, ਟਰਾਲੀ ਬਹੁਤ ਛੋਟੀ ਆ ਜਾਲ ਦੇ ਅੱਗੇ। ਬੈਲਾ। ਤਾਂ ਮਿੱਤਰੋ ਬਈ ਐਸ ਲੋਟ ਰੱਖਦੇ ਆ ਹੁਣ, ਐ ਸਿੱਧਾ ਰੱਖ ਦਿੰਨੇ ਆ ਟਰਾਲੀ ਦੇ ਵਿੱਚ। ਤੇ ਬਈ ਆਹ ਜਾਲ ਰਵੀ ਲੈ ਕੇ ਜਾਂਦਾ, ਰਵੀ ਕਹਿੰਦਾ ਮੈਂ ਰੱਖਣਾ। ਬਾਕੀ ਕਈ ਸਾਰੇ ਭਰਾਵਾਂ ਨੇ ਪੁੱਛਿਆ ਸੀ ਵੀ ਸਾਨੂੰ ਦੇ ਦਿਓ, ਤਾਂ ਬਈ ਆਹ ਬਹੁਤ ਵੱਡਾ ਜਾਲ ਆ, ਗਲੀਆਂ ਦੇ ਵਿੱਚ ਲੈ ਜਾਣਾ ਬਹੁਤ ਔਖਾ, ਤਾਂ ਕਰਕੇ ਬਈ ਬਾਹਲੀ ਦੂਰ ਨਹੀਂ ਜਾ ਸਕਦਾ ਜਾਲ। ਤਾਂ ਬਈ ਅੱਧੇ ਤੋਂ ਜ਼ਿਆਦਾ ਜਾਲ ਟਰਾਲੀ ਦੇ ਵਿੱਚ ਚੜ ਗਿਆ। ਤੇ ਜਦੋਂ ਬਈ ਪੂਰਾ ਸੈੱਟ ਕਰਤਾ, ਉਦੋਂ ਦੇਖਿਓ ਬਈ ਟਰੱਕ ਤੋਂ ਵੀ ਉੱਚਾ ਹੋ ਜੂ ਕੰਮ। ਇਧਰੋਂ ਬਾਹਲਾ ਉੱਚਾ ਵਗ ਗਿਆ।
ਉਹਦੇ 'ਚ ਪੈ ਗਈ। ਨਹੀਂ ਨਹੀਂ, ਉਹ ਨਹੀਂ, ਉਹ ਪਾਈਪ ਜੀ ਲੱਗੀ ਹੋਈ, ਉਹ ਖੁੰਗੀਆਂ ਜਿਹੀਆਂ ਨੇ ਜਿਹੜੀਆਂ, ਉਹ ਚ ਰੱਸਾ ਪਾ ਕੇ ਇੱਥੇ ਵੱਜ ਜੂਗਾ।
ਤਾਂ ਮਿੱਤਰੋ ਬਈ ਫਾਈਨਲੀ ਜਾਲ ਸੈੱਟ ਕਰਤਾ ਟਰਾਲੀ ਦੇ ਵਿੱਚ ਤੇ ਆਹ ਮੁੰਡਾ ਚੜ ਗਿਆ ਵਿੱਚ ਜਾਲ ਦੇ। ਤਾਂ ਬਈ ਇਹਨੂੰ ਡੰਡਾ ਫੜਾ ਦਾਂਗੇ, ਜੇ ਕੋਈ ਤਾਰ ਵਿੱਚ ਅੜਿਆ ਕਰੂ ਤਾਂ ਬਈ ਤਾਰ ਨੂੰ ਚੱਕ ਦਿਆ ਕਰੂ ਡੰਡੇ ਨਾਲ। ਬਾਕੀ ਬਈ ਆਹ ਕਬੂਤਰਾਂ ਵਾਲਾ ਜਾਲ ਆਪਾਂ ਤਾਂ ਚੁਕਾਇਆ ਕਿਉਂਕਿ ਜਗ੍ਹਾ ਬਹੁਤ ਰੋਕਦਾ ਸੀ। ਆਪਾਂ ਬਈ ਦਰਵਾਜ਼ੇ ਦੇ ਛੋਟੇ ਗੇਟ ਅੱਗੇ ਘੋੜੀ ਦਾ ਸੈਟਅਪ ਬਣਾਉਣਾ, ਤਾਂ ਕਰਕੇ ਬਈ ਜਗ੍ਹਾ ਖੋਲੀ ਆ। ਤਾਂ ਬਈ ਹੁਣ ਆਹ ਰਵੀ ਲੈ ਕੇ ਜਾਂਦਾ ਜਾਲ ਨੂੰ ਤੇ ਆਪਦੇ ਖੁੱਡਿਆਂ ਦੇ ਅੱਗੇ ਲਾ ਦੂ ਜਾ ਕੇ।
ਚਲੋ ਵੀ ਇਹਨਾਂ ਨੂੰ ਲੈ ਕੇ ਜਾਣ ਦੋ ਜਾਲ, ਆਪਾਂ ਚੱਲਦੇ ਆ ਮਿੰਨੀ ਜੂ ਚ। ਲੋ ਬਈ, ਦੇਖੋ ਇੱਧਰ ਕਿੰਨੀ ਜਗ੍ਹਾ ਖੁੱਲ ਗਈ ਬਈ ਆ ਜਾਲ ਚੱਕਣ ਤੋਂ ਬਾਅਦ, ਆ ਸਾਰੀ ਜਗ੍ਹਾ ਖੁੱਲ ਗਈ ਬਈ। ਆਜੋ ਵੀ ਹੁਣ ਦਿਖਾਉਂਦੇ ਆ ਤੁਹਾਨੂੰ ਬੱਚੇ, ਤੇ ਬਹੁਤ ਬਹੁਤ ਵਧਾਈਆਂ ਬਈ, ਆ ਮੁਰਗੀ ਨੇ ਬੱਚੇ ਕੱਢ ਲਏ। ਬੱਚੇ ਤਾਂ ਕੱਢੇ ਨੇ ਬਹੁਤ ਦਿਨਾਂ ਬਾਅਦ, ਪਰ ਬਈ ਇਹਦੇ ਥੱਲੇ ਆਪਾਂ ਕੱਲੇ ਮੋਜੇ ਮੁਰਗੇ ਦੇ ਬੱਚੇ ਰੱਖੇ ਸੀ, ਆਂਡੇ ਸੌਰੀ, ਕੱਲੇ ਮੋਜੇ ਮੁਰਗੇ ਦੇ ਆਂਡੇ ਰੱਖੇ ਸੀ, ਤੇ ਆਹ ਨਿਕਲਿਆ ਏ ਬਈ ਕਾਲੇ ਬੱਚੇ ਜਮਾ ਸਾਵੇਂ ਉਸੇ ਦੇ। ਤੇ ਤਿੰਨ ਆਂਡੇ ਧਰੇ ਸੀ ਆਪਾਂ ਇਹਦੇ ਥੱਲੇ, ਦੇਖ ਲੈਂਦੇ ਆ ਤੀਜੇ ਆਂਡੇ ਦਾ ਕੀ ਬਣਿਆ। ਨਾ ਬਈ, ਤੀਜੇ ਆਂਡੇ ਦੇ ਵਿੱਚੋਂ ਹਜੇ ਬੱਚਾ ਨਹੀਂ ਨਿਕਲਿਆ, ਤੇ ਦੋ ਨਿਕਲਿਆ ਏ ਬਈ। ਦਿਖਾਵਾਂ ਤੁਹਾਨੂੰ ਬੱਚਾ ਚੱਕ ਕੇ। ਦੇਖੋ ਬਈ, ਪੈਰ ਦੇਖੋ ਬਈ, ਜਮਾ ਕਾਲੇ ਨੇ ਬਈ, ਤੇ ਮੋਜ ਇਹਦੇ ਵੀ ਹੈਗੀ ਆ ਬਈ ਲੱਤਾਂ ਤੇ ਮੋਜ ਦੇਖੋ ਬਈ, ਇਹਦੇ ਬਾਹਲੀ ਮੋਜ ਆ ਬਈ, ਦੇਖੋ ਥੱਲੇ ਤੱਕ ਮੋਜ ਆ ਗਈ ਆ ਸਾਰੀ ਲੱਤ ਤੇ, ਕਾਲੇ ਪੰਜੇ ਆ। ਦੇਖੋ ਬਈ, ਆਹ ਬੱਚਾ ਕੱਢਿਆ ਇੱਕ ਤਾਂ, ਕਰੋ ਸ਼ੌਂਕ ਬੱਚੇ ਦਾ, ਮੋਜੇ ਮੁਰਗੇ ਦਾ ਬੱਚਾ ਬਈ ਇਹ। ਤੇ ਇਹ ਫਿੱਕੇ ਰੰਗ ਦਾ, ਦੂਜਾ ਬਲੈਕ ਆ ਬਈ, ਉਹ ਵੀ ਦਿਖਾਉਨੇ ਆ। ਆ ਸੀ, ਲਓ ਜੀ, ਆ ਸੀ ਬਈ ਦੂਜਾ ਬੱਚਾ ਮੋਜੇ ਮੁਰਗੇ ਦਾ, ਕਰੋ ਸ਼ੌਂਕ। ਇਹਦੀਆਂ ਵੀ ਲੱਤਾਂ ਕਾਲੀਆਂ ਨੇ ਬਈ ਜਮਾ, ਤੇ ਇਹਦਾ ਕਲਰ ਡਾਰਕ ਆ ਬਈ, ਇਹ ਜ਼ਿਆਦੇ ਕਾਲਾ ਗਾ, ਉਹ ਦੂਜਾ ਫਿੱਕਾ ਗਾ। ਤਾਂ ਬਈ ਆਹ ਦੋ ਬੱਚੇ ਨਿਕਲੇ ਮੋਜੇ ਮੁਰਗੇ ਦੇ, ਤੇ ਤੀਜਾ ਵੀ ਨਿਕਲਿਆ ਵੇ, ਵਧੀਆ ਗੱਲ ਬਣ ਜੂ ਫਿਰ ਤਾਂ ਪੰਜ ਬੱਚੇ ਹੋ ਜਾਣਗੇ ਆਪਣੇ ਕੋਲੇ ਟੋਟਲ ਪੰਜ ਬੱਚੇ। ਤੇ ਬਹੁਤ ਬਹੁਤ ਵਧਾਈਆਂ ਬਈ, ਆਹ ਮੁਰਗੀ ਨੇ ਬੱਚੇ ਕੱਢ ਲਏ ਤੇ ਖਾਣ ਪੀਣ ਵੀ ਲੱਗ ਗਏ ਇਹ, ਫੀਡ ਰੱਖਤੀ, ਪਾਣੀ ਰੱਖਤਾ। ਲਓ ਜੀ, ਬਣ ਗਈ ਗੱਲ। ਆਜੋ ਵੀ ਹੁਣ ਛੱਡਦੇ ਆ ਬੱਚੇ ਆਪਣੇ, ਆਜੋ ਵੀ ਬਾਹਰ। Good morning. ਆ ਆਉਂਦੇ ਆ ਬਈ ਚਾਰ ਚੂਚੇ। ਆ ਮੁਰਗੀ ਦੇ ਬਾਅਦ ਚੋਂ ਛੱਡਾਂਗੇ ਬਈ, ਨਹੀਂ ਲੜ ਪੈਂਦੀਆਂ ਨੇ ਆਪਸ ਚ, ਬਾਰੀ ਨਾਲ ਛੱਡਾਂਗੇ। ਖੜ ਜਾ ਵੀ, ਖੜ ਜਾ, ਖੜ ਜਾ, ਖੜ ਜਾ, ਆ ਆ ਗਈ ਤੇਰੀ ਖੁਰਾਕ, ਚੱਕੋ ਖਾਓ ਬਈ। ਆ ਬੱਚੇ ਤਾਂ ਵਾਹਵਾ ਹੋ ਗਏ ਬਈ, ਛਕੋ ਵੀ ਸਾਰੇ। ਤਾਂ ਵੀ ਇਹਨਾਂ ਨੂੰ ਖੁਰਾਕ ਰੱਖਤੀ, ਇਹਨਾਂ ਦਾ ਕੰਮ ਡਨ ਆ, ਬੰਦ ਕਰਦੇ ਆ। ਆ ਲਓ ਵੀ ਬੱਚੋ, ਆ ਆ ਗਈ ਤੁਹਾਡੀ ਖੁਰਾਕ, ਖਾਓ। ਆ ਬਈ ਇਹਨਾਂ ਦਾ ਫੀਡਰ ਲਾਤਾ ਨਵਾਂ ਪਾਣੀ ਵਾਲਾ, ਖਾਓ ਬਈ। ਇੱਧਰ ਬਈ ਡੱਗੀ ਚ ਕੋਹੜ ਕਿਰਲਾ ਡਿੱਗ ਪਿਆ, ਆਹ ਦੇਖੋ ਬਈ, ਆ ਵਿਚਾਰੇ ਤੋਂ ਬਾਹਰ ਨਹੀਂ ਨਿਕਲਿਆ ਜਾਂਦਾ, ਇਹਨੂੰ ਬਾਹਰ ਕੱਢਦੇ ਆ ਆਪਾਂ, ਨਹੀਂ ਮਰ ਜੂਗਾ ਇੱਥੇ ਹੀ। ਇਹ ਰਹਿਮਤ ਰੱਖਣਾ ਹੈ, ਪਾਲੀਏ ਦੱਸ, ਪਾਲੀਏ ਇਹਨੂੰ। ਚੱਲ ਫਿਰ ਰੱਖ ਦੇ ਇਹਨੂੰ, ਛੱਡ ਦੇ। ਕਿੱਥੇ ਛੱਡੀਏ? ਉਹ ਉੱਥੇ ਛੱਡ ਦੇ ਡੋਲੀ 'ਚ। ਲਓ ਬਈ ਮਿੱਤਰੋ, ਕੋਹੜ ਕਿਰਲਾ ਫੜ ਲਿਆ ਬਈ। ਬਸ ਪਰਾਂ ਹੋਇਆ ਹੁਣ, ਪਰਾਂ ਹੋ ਜਾ ਸਾਈਡ ਤੇ। ਲੈ ਵੀ ਮਿੱਤਰਾ, ਇੱਥੇ ਰਹਿ ਤੂੰ ਚਾਰ ਕੁ ਦਿਨ।
ਲਓ ਜੀ, ਡੰਡੇ ਤੋਂ ਤਾਂ ਉਤਰ ਗਿਆ। ਆ ਛੱਡਤਾ ਬਈ, ਆ ਫਿਰਦਾ, ਆ ਦੇਖ ਆ ਫਿਰਦਾ। ਹਾਂ, ਆਜੋ ਵੀ ਅੱਜ ਤੁਹਾਨੂੰ ਚਿੜੀਆਂ ਦਿਖਾਉਣੇ ਆ। ਬਹੁਤ ਸਾਰੇ ਭਰਾ ਕਹੀ ਜਾਂਦੇ ਸੀ ਬਈ ਚਿੜੀਆਂ ਨਹੀਂ ਦਿਖਾਈਆਂ, ਤੇ ਨਾਲੇ ਬਈ ਆਪਣੇ ਕੋਕਟੇਲਾਂ ਨੇ ਲੱਗਦਾ ਆਂਡੇ ਧਰ ਲਏ, ਪਤਾ ਨਹੀਂ ਬੱਚੇ ਕੱਢ ਲਏ, ਉਹ ਕੁੱਜੀ ਦੇ ਵਿੱਚ ਨੇ ਬਈ। ਤੇ ਆਹ ਸੀ ਬਈ ਦੰਦੀ ਵੱਢ ਵੱਢ ਖਾਣਾ ਇਹ। ਆਹ ਦੇਖੋ ਬਈ, ਆਹ ਬੈਠੇ ਕੋਕਟੇਲ। ਲਓ ਜੀ, ਕੋਕਟੇਲਾਂ ਨੇ ਧਰ ਲਏ ਆਂਡੇ, ਬਹੁਤ ਟਾਈਮ ਬਾਅਦ ਆਂਡੇ ਧਰੇ ਨੇ ਬਈ। ਤੇ ਆਹ ਕੁੱਜੀ ਨੂੰ ਛੇੜਦੇ ਨਹੀਂ ਹੈਗੇ ਆਪਾਂ ਹੁਣ ਬਈ, ਕੋਕਟੇਲਾਂ ਦੇ ਬੱਚੇ ਆਉਣਗੇ। ਆਹ ਬੈਠਾ ਬਈ ਮੇਲ ਕੋਕਟੇਲ। ਤੇ ਆਹ ਘੁੱਗੀਆਂ ਵੀ ਆਂਡੇ ਧਰਨ ਵਾਲੀਆਂ ਨੇ। ਆਹ ਘੁੱਗੀਆਂ ਬਈ ਚਿੱਟੀਆਂ ਇੱਥੇ ਆਲਣਾ ਬਣਾਉਂਦੀਆਂ ਹੁੰਦੀਆਂ ਨੇ। ਇਹ ਆ ਜਿੱਥੇ ਹੁਣ ਆਈ ਆ, ਉਰੇ ਆਲਣਾ ਬਣਾਉਂਦੀਆਂ ਨੇ ਖੂੰਜੇ ਦੇ ਵਿੱਚ। ਆਹ ਫਿਰਦੀਆਂ ਦੋਨੇ ਦੇਖੋ। ਆਹ ਨਿਸ਼ਾਨੀ ਆ ਬਈ ਇਹਨਾਂ ਦੀ। ਦੇਖੋ ਬਈ ਜਿਹੜਾ ਮੇਲ ਘੁੱਗਾ ਹਨਾ, ਉਹ ਘੁੱਗੀ ਦੇ ਬਈ ਇੱਥੇ ਹਨਾ ਵੜੀ ਜਾਂਦਾ ਥੱਲੇ, ਦੇਖੋ ਐਂ ਬੈਠਾਗਾ। ਤਾਂ ਬਈ ਇੱਥੋਂ ਪਤਾ ਲੱਗਦਾ ਵੀ ਇਹ ਜੋੜਾ ਹੁਣ ਆਂਡੇ ਧਰਨ ਵਾਲਾਗਾ ਤੇ ਜਲਦੀ ਧਰ ਲੂਗਾ। ਇੱਧਰ ਬਈ ਮਿੱਤਰੋ ਕਬੂਤਰੀਆਂ ਗਿਫਟ ਆਈਆਂ ਨੇ ਆਪਾਂ ਨੂੰ, ਗੋਪੀ ਹੋਰੀ ਲੈ ਕੇ ਆਏ ਨੇ ਤਿੰਨ ਕਬੂਤਰੀਆਂ, ਚਿੱਟੀਆਂ ਅੱਖਾਂ ਦੀਆਂ ਨੇ ਬਈ ਤਿੰਨੇ। ਤੇ ਇਹਨਾਂ ਨੂੰ ਆਪਾਂ ਕਬੂਤਰਾਂ ਦੇ ਨਾਲ ਛੱਡਦੇ ਆਂ, ਵੱਡਿਆਂ ਦੇ ਨਾਲ। ਆਜੋ ਛੱਡੀਏ। ਬਹੁਤ ਵਧੀਆ ਕਬੂਤਰੀਆਂ ਨੇ ਬਈ, ਬਸ ਥੋੜੀਆਂ ਹੀ ਆ ਨਾ, ਟੈਂਕੀ ਤੇ ਬੈਠਣ ਲੱਗ ਗਈਆਂ ਸੀ, ਖਰਾਬ ਹੋ ਗਈਆਂ ਸੀ, ਤਾਂ ਬਾਜੀ ਤਾਂ ਛੱਡ ਨਹੀਂ ਸਕਦੇ। ਤੇ ਇਹਨਾਂ ਤੋਂ ਬੱਚੇ ਜ਼ਰੂਰ ਲਵਾਂਗੇ ਆਪਾਂ, ਸਪੈਸ਼ਲ ਇਹ ਬੱਚਿਆਂ ਵਾਸਤੇ ਲਈਆਂ ਨੇ। ਦਿਖਾਉਣੇ ਆ ਬਈ, ਆ ਜਾ ਬੇਟਾ। ਆਹ ਦੇਖੋ ਬਈ, ਇੱਕ ਤਾਂ ਆਹ ਕਬੂਤਰੀ ਆ ਬਈ ਚਿੱਟੀਆਂ ਅੱਖਾਂ ਦੀ ਕਬੂਤਰੀ, ਵਧੀਆ ਬਈ, ਚੰਗੀ ਆ ਕਬੂਤਰੀ। ਦੇਖੋ ਪੈਰਾਂ ਤੇ ਮੋਜ ਆ। ਚੱਲ ਵੀ ਅੰਦਰ। ਲਓ ਜੀ, ਇੱਕ ਤਾਂ ਛੱਡਤੀ ਆਪਾਂ, ਆ ਰਹਿ ਗਈਆਂ ਦੋ। ਆ ਜਾਓ ਵੀ, ਓਏ ਆ ਜਾ ਹੱਥ 'ਚ। ਇੱਕ ਆ ਸੀ ਬਈ, ਆ ਹਰੇ ਪੋਟੇ ਵਾਲੀ ਆ। ਦੇਖੋ ਅੱਖਾਂ ਦੇਖੋ ਬਈ ਕਬੂਤਰੀ ਦੀਆਂ, ਆ ਇਧਰਲੀ ਅੱਖ ਦੇਖੋ, ਇਹ ਵੀ ਚੰਗੀ ਆ ਬਈ ਕਬੂਤਰੀ। ਦੇਖੋ ਅੱਖਾਂ ਬਹੁਤ ਘੈਂਟ ਨੇ ਬਈ। ਚੱਲ ਵੀ ਤੂੰ ਵੀ ਅੰਦਰ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਆ ਸੀ ਬਈ ਆਖਰੀ ਆਖਰੀ ਕਬੂਤਰੀ ਆ। ਆ ਜਾ, ਆ ਜਾ, ਆ ਜਾ। ਲਓ ਜੀ ਦੇਖੋ, ਇਹ ਹੈਗੀ ਆ ਬਈ, ਇਹ ਵੀ ਚਿੱਟੀਆਂ ਦੀ ਆ। ਦੇਖੋ ਇਹਦੀਆਂ ਅੱਖਾਂ, ਇਹ ਵੀ ਚੰਗੀ ਆ ਬਈ ਕਬੂਤਰੀ। ਆਹ ਤਿੰਨ ਕਬੂਤਰੀਆਂ ਦਿੱਤੀਆਂ ਨੇ ਬਈ ਆਪਾਂ ਨੂੰ ਗਿਫਟ, ਤੇ ਬਹੁਤ ਬਹੁਤ ਧੰਨਵਾਦ ਬਈ ਉਹਨਾਂ ਦਾ। ਲਓ ਜੀ, ਬਹਿ ਜਾਓ ਵੀ। ਆਹ ਕਬੂਤਰੀਆਂ ਬਾਜੀ ਛੱਡਣੀਆਂ ਸੀ ਤੇ ਬਈ ਇਹ ਟੈਂਕੀ ਤੇ ਪੈਰ ਲਾਉਣ ਲੱਗ ਗਈਆਂ, ਤਾਂ ਕਰਕੇ ਫਿਰ ਇਹ ਅੱਡ ਕੱਢ ਲੀਆਂ ਵੀ ਤਾਂ ਕਿ ਦੂਜੇ ਕਬੂਤਰਾਂ ਨੂੰ ਖਰਾਬ ਨਾ ਕਰਨ, ਦੂਜੇ ਬੱਚਿਆਂ ਨੂੰ, ਤਾਂ ਕਰਕੇ। ਤਾਂ ਲਓ ਵੀ ਕਬੂਤਰੀਆਂ ਛੱਡਤੀਆਂ, ਕੰਮ ਡਨ। ਚਲੋ ਵੀ ਕਬੂਤਰਾਂ ਨੂੰ ਦਾਣੇ ਰੱਖ ਦਈਏ, ਪਹਿਲਾਂ ਰੱਖ ਦਿੰਨੇ ਆ ਬੱਚਿਆਂ ਨੂੰ। ਆ ਜਾਓ ਵੀ ਬੱਚੋ। ਆ ਆ ਆ ਆ ਆ ਆ ਆ ਆ ਆ ਜਾਓ, ਆ ਜਾਓ, ਭੱਜਿਓ ਸਾਰੇ, ਭੱਜਿਓ ਭੱਜਿਓ ਭੱਜਿਓ। ਆ ਗਏ ਵੀ, ਬਸ ਆ ਰਹਿ ਗਏ ਇੱਕ ਦੋ, ਇੱਕ ਰਹਿ ਗਿਆ। ਲਓ ਜੀ, ਸਾਰੇ ਆ ਗਏ ਬੱਚੇ ਦਾਣੇ ਤੇ। ਪਾਣੀ ਪੂਣੀ ਰੱਖਤਾ ਇਹਨਾਂ ਨੂੰ, ਦਾਣੇ ਰੱਖਤੇ, ਖਾਓ ਵੀ ਰੱਜ ਕੇ। ਤੇ ਇੱਧਰ ਕਬੂਤਰਾਂ ਨੂੰ ਪਹਿਲਾਂ ਰੱਖ ਰੱਖੇ ਨੇ। ਆ ਵੱਡੀਆਂ ਜੋੜੀਆਂ ਨੂੰ ਦੇਖੋ, ਇਹਨਾਂ ਨੂੰ ਪਹਿਲਾਂ ਧਰਤੇ ਸੀ ਬੱਚਿਆਂ ਤੋਂ। ਤੇ ਬਾਕੀ ਬਈ ਇਹਨਾਂ ਨੂੰ ਖਾਣ ਦੋ ਦਾਣੇ। ਤੇ ਆ ਖੁੱਡੇ ਦੀ ਲਾਈਟ ਆਪਾਂ ਬੰਦ ਕਰ ਦਿੰਨੇ ਆ, ਇਹ ਆ ਚੱਲੀ ਜਾਂਦੀ ਆ। ਲਓ ਜੀ, ਕੰਮ ਸੈੱਟ ਆ, ਖਾਓ ਵੀ ਰੱਜ ਕੇ, ਖਾ ਲਓ ਖਾ ਲਓ ਖਾ ਲਓ, ਡਰੋ ਨਾ। ਆ ਜਾਓ ਵੀ, ਹੁਣ ਆਪਾਂ ਆਜ਼ਾਦ ਕਰਨ ਲੱਗਿਆ ਬਈ ਕੋੜ ਕਿਰਲੇ ਨੂੰ, ਕਿਉਂਕਿ ਵੀਰੇ ਆਪਾਂ ਨੂੰ ਯਾਰ ਕੁਝ ਪਤਾ ਤਾਂ ਹੈ ਨਹੀਂ ਵੀ ਯਾਰ ਵਿਚਾਰਾ ਕੀ ਖਾਂਦਾ ਕੀ ਨਾ, ਹਨਾ? ਕੀ ਪਤਾ ਭੁੱਖਾ ਹੋਊ ਜਾਂ ਤਿਹਾਇਆ ਹੋਊਗਾ, ਆਪਾਂ ਨੂੰ ਇਹਦੇ ਬਾਰੇ ਕੁਝ ਨਹੀਂ ਪਤਾ। ਤੇ ਗਰਮੀ ਬਹੁਤ ਆ ਬਈ, ਤਾਂ ਬਈ ਜਾਨਵਰ ਨੂੰ ਆਏ ਹਨਾ ਰੱਖਣਾ ਯਾਰ ਜਿਹਦੇ ਬਾਰੇ ਆਪਾਂ ਨੂੰ ਪਤਾ ਹੀ ਨਹੀਂ ਵੀ ਕੀ ਖਾਂਦਾ ਕੀ ਨਾ, ਤਾਂ ਗਲਤ ਆ ਬਈ, ਹਨਾ? ਤਾਂ ਆਪਾਂ ਬਈ ਆਜ਼ਾਦ ਕਰਨ ਲੱਗਿਆ, ਇਹਨੂੰ ਛੱਡਣ ਲੱਗਿਆ ਹੁਣ। ਆਹ ਦੇਖੋ ਕੀਰਤ ਕਿਵੇਂ ਮੂੰਹ ਖੋਲਦਾ। ਇਹ ਚੜ ਗਿਆ ਸੀ, ਚੜ ਗਿਆ ਸੀ, ਚੜ ਗਿਆ, ਚੜ ਗਿਆ, ਚੜ ਗਿਆ, ਇਹ ਚੜ ਗਿਆ ਬਈ, ਚੜ ਗਿਆ, ਚੜ ਗਿਆ, ਚੜ ਗਿਆ। ਲਓ ਜੀ, ਇਹਨੂੰ ਬਾਹਰ ਛੱਡਣ ਲੱਗਿਆ ਬਈ ਆਪਾਂ। ਇਹ ਆ ਗਿਆ ਬਈ ਕੋੜ ਕਿਰਲਾ, ਇਹ ਭਾਜਾ ਬਈ। ਲਓ ਜੀ, ਗਿਆ। ਆਜੋ ਆਜੋ ਆਜੋ, ਆ ਆ ਆ ਆ, ਆਓ ਆਓ ਆਓ। ਆ ਸੀ ਵੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਰ ਲਿਓ, ਚੈਨਲ ਕਰ ਲਿਓ ਸਬਸਕ੍ਰਾਈਬ। ਮਿਲਦਾ ਨਵੀਂ ਜੀ ਵੀਡੀਓ 'ਚ ਨਵੇਂ ਜੇ ਟੌਪਿਕ ਤੇ। ਰੱਬ ਰਾਖਾ।